ਕਿਉਂਕਿ ਪਾਵਨ ਬਾਣੀ ਦਾ ਬਚਨ, ਪਹਿਲੇ ਪਹਿਰ ਧੰਦੇ ਗਿਆ, ਦੂਜੇ ਭਰ ਸੋਇਆ, ਤੀਜੇ ਝਾਕ ਚਖਾਇਆ, ਚੌਥੇ ਭੌਰ ਪਿਆ, ਕਦ ਹੀ ਚੇਤਨਾ ਆਇਓ ਜਿਣ ਜੀਓ ਪਿੰਡ ਦੀਆ। ਕਹਿੰਦੇ ਉਹਨੂੰ ਤਾਂ ਕਦੇ ਚੇਤੇ ਹੀ ਨਹੀਂ ਕੀਤਾ ਜਿਹਨੇ ਜਿੰਦ ਦਿੱਤੀ, ਜਿਹਨੇ ਆ ਸਰੀਰ ਦਿੱਤਾ, ਜਿਹਨੇ ਆ ਸੋਹਣਾ ਤੈਨੂੰ ਜੀਵਨ ਦੇ ਦਿੱਤਾ, ਉਹਨੂੰ ਕਦ ਹੀ ਚਿੱਤ ਨਾ ਆਇਓ, ਉਹਨੂੰ ਚੇਤੇ ਦੇ ਵਿੱਚ ਹੀ ਨਹੀਂ ਕੀਤਾ। ਸੰਸਾਰ ਦੇ ਝਮੇਲਿਆਂ ਦੇ ਵਿੱਚ ਫਸ ਕੇ ਠੱਗੀਆਂ ਠੋਰੀਆਂ ਬੇਈਮਾਨੀਆਂ ਦੇ ਵਿੱਚ ਰੁੱਝ ਗਿਆ, ਸ਼ੁਭ ਗੁਣਾਂ ਨੂੰ ਜ਼ਿੰਦਗੀ ਦੇ ਵਿੱਚੋਂ ਵਿਸਾਰ ਦਿੱਤਾ ਤੇ ਮਾਲਕ ਪਰਮਾਤਮਾ ਦੀ ਯਾਦ ਨੂੰ ਆਪਣੇ ਹਿਰਦੇ ਦੇ ਵਿੱਚੋਂ ਵੀ ਭੁਲਾ ਦਿੱਤਾ। ਸਾਹਿਬ ਜੀ ਸਮਝਾਉਂਦੇ ਆ, ਕਹਿੰਦੇ ਕਦ ਹੀ ਚਿੱਤ ਨਾ ਆਇਓ ਛੁੱਟੇਗੀ ਬੇਬਾਨ, ਸਤਿਗੁਰ ਸੇਤੀ ਚਿੱਤ ਲਾਏ ਸਦਾ ਸਦਾ ਰੰਗ ਮਾਣ। ਕਹਿੰਦੇ ਉਸ ਸਤਿਗੁਰੂ ਦੇ ਨਾਲ, ਸੱਚ ਦੇ ਨਾਲ ਚਿੱਤ ਜੋੜ ਲਾ, ਫਿਰ ਕੀ ਹੋਏਗਾ? ਸਦਾ ਸਦਾ ਰੰਗ ਮਾਣ। ਜਿਹੜੀ ਆ ਜ਼ਿੰਦਗੀ ਮਿਲੀ ਐ, ਇਸ ਜ਼ਿੰਦਗੀ ਦੇ ਰੰਗਾਂ ਨੂੰ ਤੂੰ ਮਾਣਨਾ ਸ਼ੁਰੂ ਕਰ ਦੇ। ਜਦੋਂ ਸੱਚ ਦੇ ਨਾਲ ਜੁੜ ਜਾਏਗਾ, ਇਹ ਜ਼ਿੰਦਗੀ ਬੜੀ ਸੁਹਾਣੀ, ਬੜੀ ਸੋਹਣੀ ਹੋ ਸਕਦੀ ਹੈ। ਪਰ ਮਨੁੱਖ ਦਾ ਸੁਭਾਅ ਏ ਸੱਚ ਦੇ ਨਾਲ ਜੁੜਨ ਦਾ ਯਤਨ ਨਹੀਂ ਕਰਦਾ, ਮਾਲਕ ਵਾਲੇ ਬੰਨੇ ਹੋਣ ਦਾ ਯਤਨ ਨਹੀਂ ਕਰਦਾ। ਕਈ ਵਾਰ ਪਿਆਰਿਓ ਅਸੀਂ ਸੋਚਦੇ ਹਾਂ ਵੀ ਅਸੀਂ ਮਾਲਕ ਦੀ ਬੰਦਗੀ ਵੀ ਕਰਨੀ ਆ, ਪਾਠ ਵੀ ਕਰਨਾ, ਪਰ ਸਾਡਾ ਮਨ ਨਹੀਂ ਜੁੜਦਾ, ਮਨ ਨਹੀਂ ਲੱਗਦਾ। ਪਿਆਰਿਓ ਮਨ ਉਦੋਂ ਹੀ ਲੱਗਣਾ ਜਦੋਂ ਸਾਡੇ ਅੰਦਰ ਉਸ ਅਕਾਲ ਪੁਰਖ ਪਰਮਾਤਮਾ ਨੂੰ ਪਾਉਣ ਦੀ ਰੁਚੀ ਹੋਏਗੀ। ਜਿਹੜਾ ਸਾਡੇ ਮਨ ਦੇ ਅੰਦਰ ਚੱਲ ਰਿਹਾ, ਜੇ ਮਨ ਦੇ ਅੰਦਰ ਸੱਚ ਆ, ਜੇ ਮਨ ਦੇ ਅੰਦਰ ਸ਼ੁਭ ਗੁਣ ਆ, ਜੇ ਮਨ ਦੇ ਅੰਦਰ ਗੁਰੂ ਦੇ ਪ੍ਰਤੀ ਪਿਆਰ ਆ, ਤਾਂ ਮਨ ਵੀ ਜੁੜ ਜਾਏਗਾ। ਪਰ ਜੇ ਮਨ ਹੀ ਵਕਾਰਾਂ ਦੀ ਗੰਦਗੀ ਦੇ ਨਾਲ ਭਰਿਆ ਪਿਆ, ਜਿਹਨੂੰ ਪਾਵਨ ਬਾਣੀ ਕਹਿੰਦੀ, ਇਸ ਮਨ ਕੋ ਜਨਮ ਜਨਮ ਕੀ ਮਲ ਲਾਗੀ, ਕਾਲਾ ਹੋਆ ਸਿਆਹ, ਖਨਲੀ ਧੋਤੀ ਉਜਲੀ ਨਾ ਹੋਵਈ, ਜੇ ਸੌ ਧੋਵਣ ਪਾ। ਕਹਿੰਦੇ ਇਸ ਮਨ ਨੂੰ ਤਾਂ ਜਨਮਾਂ ਜਨਮਾਂ ਦੀ ਮੈਲ ਲੱਗੀ ਐ, ਸੱਚ ਸੁਣ ਕੇ ਰਾਜੀ ਨਹੀਂ ਆ। ਪਿਆਰਿਓ ਕਈ ਵਾਰ ਇਦਾਂ ਹੁੰਦਾ ਵੀ ਅਸੀਂ ਗੁਟਕਾ ਸਾਹਿਬ ਲੈ ਕੇ ਜਦੋਂ ਸਤਿਗੁਰੂ ਜੀ ਦੀ ਪਾਵਨ ਬਾਣੀ ਪੜ੍ਹਨ ਲੱਗਦੇ ਆ, ਸਾਨੂੰ ਆਲਸ ਜੀ ਆਉਂਦੀ ਆ, ਨੀਂਦ ਆਉਣੀ ਸ਼ੁਰੂ ਹੋ ਜਾਂਦੀ ਆ। ਤੇ ਜੇ ਉਹੀ ਸਮਾਂ ਅਸੀਂ ਮੂਵੀ ਦੇਖਣ ਤੇ ਬਿਤਾਉਣਾ ਹੋਵੇ, ਘੰਟਿਆਂ ਬੱਧੀ ਅਸੀਂ ਉੱਥੇ ਬੈਠ ਸਕਦੇ ਆ, ਨਿੰਦਿਆ ਚੁਗਲੀ ਕਰ ਸਕਦੇ ਆ, ਪਰ ਗੁਰੂ ਵਾਲੇ ਬੰਨੇ ਹੋਣ ਦਾ ਸਾਡਾ ਮਨ ਨਹੀਂ ਕਰਦਾ, ਸਾਡੀ ਸੁਰਤ ਨਹੀਂ ਜੁੜਦੀ। ਕਿਉਂ ਨਹੀਂ ਜੁੜਦੀ? ਕਿਉਂਕਿ ਅਸੀਂ ਟੁੱਟੇ ਪਏ ਆ। ਉਸ ਅਕਾਲ ਪੁਰਖ ਪਰਮਾਤਮਾ ਦੇ ਪ੍ਰਤੀ, ਗੁਰੂ ਦੇ ਪ੍ਰਤੀ ਸਾਡਾ ਪਿਆਰ ਤੇ ਭਰੋਸਾ ਘਟਦਾ ਜਾ ਰਿਹਾ। ਤੇ ਜਦੋਂ ਪਿਆਰ ਤੇ ਭਰੋਸਾ ਮਾਲਕ ਦੇ ਅੱਗੇ ਵੱਧ ਜਾਏਗਾ, ਫਿਰ ਮਨ ਵੀ ਜੁੜਨਾ ਸ਼ੁਰੂ ਹੋ ਜਾਏਗਾ, ਗੁਰੂ ਦੀ ਬਾਣੀ ਵੀ ਮਿੱਠੀ ਲੱਗਣੀ ਲੱਗਣ ਲੱਗ ਜਾਏਗੀ। ਤੇ ਸਤਿਗੁਰੂ ਦੇ ਪਾਵਨ ਬਾਣੀ ਦੇ ਨਾਲ ਫਿਰ ਸਾਡਾ ਜਦੋਂ ਪਿਆਰ ਪੈ ਗਿਆ, ਪਾਵਨ ਬਾਣੀ ਦੇ ਬੋਲ ਫਿਰ ਸਾਨੂੰ ਬੜੇ ਪਿਆਰੇ ਲੱਗਣੇ ਆ, ਜਿਹੜੀ ਸਾਡੀ ਜ਼ਿੰਦਗੀ ਬਦਲਦੇ ਆ, ਜਿਹੜੀ ਸਾਡੀ ਜ਼ਿੰਦਗੀ ਨੂੰ ਤਬਦੀਲ ਕਰਕੇ ਰੱਖ ਦਿੰਦੇ ਆ। ਪਾਵਨ ਬਾਣੀ ਦੇ ਬੜੇ ਸੋਹਣੇ ਬਚਨ ਆ, ਕਹਿੰਦੇ ਸਤਿਗੁਰ ਬਚਨ ਤੁਮਾਰੇ ਨਿਰਗੁਣ ਨਿਸਤਾਰੇ, ਮਹਾ ਵਿਖਾਦੀ ਦੁਸ਼ਟ ਅਪਵਾਦੀ ਤੇ ਪੁਨੀਤ ਸ਼ਿੰਗਾਰੇ। ਸਤਿਗੁਰੂ ਦੇ ਬਚਨਾਂ ਦੇ ਵਿੱਚ ਪਿਆਰਿਓ ਬੜੀ ਵੱਡੀ ਤਾਕਤ ਆ। ਕਹਿੰਦੇ ਇਹ ਬਚਨ ਤਾਂ ਉਹ ਆ ਜਿਹੜੇ ਔਗਣਹਾਰੇ ਜੀਵਾਂ ਨੂੰ ਵੀ ਗੁਣਾਂ ਦੇ ਨਾਲ ਭਰਪੂਰ ਕਰ ਦਿੰਦੇ ਆ। ਸਤਿਗੁਰ ਬਚਨ ਤੁਮਾਰੇ ਨਿਰਗੁਣ ਨਿਸਤਾਰੇ, ਜਿਨ੍ਹਾਂ ਦੇ ਅੰਦਰ ਕੋਈ ਔਗਣ ਨਹੀਂ ਸੀ, ਜਿਹੜੇ ਈਰਖਾ ਸਾੜੇ ਦੇ ਵਿੱਚ ਸੜ ਰਹੇ ਸੀ। ਗੁਰੂ ਨਾਨਕ ਪਾਤਸ਼ਾਹ ਮਹਾਰਾਜ ਵੱਲ ਵੇਖੀਏ, ਸੱਜਣ ਠੱਗ ਵਰਗਿਆਂ ਨੂੰ ਭਾਈ ਸੱਜਣ ਬਣਾ ਦਿੱਤਾ, ਕੌਡੇ ਰਕਸ਼ ਵਰਗਿਆਂ ਦਾ ਜੀਵਨ ਬਦਲ ਦਿੱਤਾ। ਸਤਿਗੁਰੂ ਜੀ ਕਹਿੰਦੇ ਪਿਆਰਿਆ ਤੇਰਾ ਕਿਉਂ ਨਹੀਂ ਜੀਵਨ ਬਦਲ ਸਕਦਾ? ਤੂੰ ਆ ਕੇ ਗੁਰੂ ਕੋਲ ਬੈਠ, ਗੁਰੂ ਦੀ ਬਾਣੀ ਨੂੰ ਸਮਝ, ਗੁਰੂ ਦੀ ਬਾਣੀ ਨੂੰ ਵਿਚਾਰ ਤੇ ਗੁਰੂ ਦੇ ਬਚਨਾਂ ਦੇ ਉੱਤੇ ਚੱਲਣ ਦਾ ਯਤਨ ਕਰ, ਤੇਰਾ ਜੀਵਨ ਵੀ ਉਹਨਾਂ ਵਾਂਗ ਬਦਲ ਸਕਦਾ। ਪਰ ਮਨੁੱਖ ਅੱਜ ਸਮਝਣ ਨੂੰ ਤਿਆਰ ਨਹੀਂ ਆ, ਸੁਣਨ ਨੂੰ ਤਿਆਰ ਨਹੀਂ ਆ, ਬਾਣੀ ਨਾਲ ਜੁੜਨ ਦੇ ਲਈ ਤਿਆਰ ਨਹੀਂ ਆ। ਤੇ ਸਤਿਗੁਰੂ ਜੀ ਕਹਿੰਦੇ ਹੋਣਾ ਉਦੋਂ ਹੀ ਆ ਜਦੋਂ ਤੂੰ ਉੱਦਮ ਕਰੇਗਾ ਮਾਲਕ ਵਾਲੇ ਬੰਨੇ ਹੋਣ ਦਾ, ਤੇ ਉੱਦਮ ਕਰਦੇ ਆ ਜਦੋਂ ਮਾਲਕ ਦੀ ਬਾਣੀ ਨੂੰ ਪੜ੍ਹਨਾ ਸ਼ੁਰੂ ਕਰ ਦਿੱਤਾ, ਮਾਲਕ ਦੀ ਕਿਰਪਾ ਦਾ ਪਾਤਰ ਤੂੰ ਆਪਣੇ ਆਪ ਬਣ ਜਾਏਗਾ। ਸਾਹਿਬ ਜੀ ਸਮਝਾਉਂਦੇ ਆ, ਕਹਿੰਦੇ ਫਿਰ ਜਦੋਂ ਸੱਚ ਦੇ ਨਾਲ ਪਿਆਰ ਪੈ ਗਿਆ, ਸਦਾ ਸਦਾ ਰੰਗ ਮਾਣ, ਜ਼ਿੰਦਗੀ ਦੇ ਰੰਗਾਂ ਨੂੰ ਤੂੰ ਮੰਨਣਾ ਸ਼ੁਰੂ ਕਰ ਦੇਂਗਾ। ਆ ਜਿਹੜੀ ਜ਼ਿੰਦਗੀ ਮਿਲੀ ਆ ਇਹਨੂੰ ਸੱਚ ਦੇ ਨਾਲ ਜੋੜ ਲਾ, ਮਾਲਕ ਦੇ ਨਾਲ ਜੋੜ ਲੈ, ਜ਼ਿੰਦਗੀ ਬੜੀ ਸੁਹਾਵਣੀ ਤੇ ਸੌਖੀ ਸਫਲੀ ਬਤੀਤ ਹੋਣੀ ਆ। ਅੱਗੇ ਸਤਿਗੁਰੂ ਜੀ ਸਮਝਾਉਂਦੇ ਆ, ਪ੍ਰਾਣੀ ਤੂੰ ਆਇਆ ਲਾਹਾ ਲੈਣ, ਲੱਗਾ ਕਿਤ ਕੁਫਕੜੇ, ਸਭ ਮੁੱਕਦੀ ਚੱਲੀ ਰੈਣ ਰਹਾਉ। ਕੁਦਮ ਕਰੇ ਪਸ ਪੰਖੀਆ, ਦਿਸੈ ਨਾਹੀ ਕਾਲ। ਕਹਿੰਦੇ ਮਨੁੱਖ ਵੀ ਪੰਛੀਆਂ ਦੇ ਵਾਂਗ ਆ, ਜਿਵੇਂ ਪਸ਼ੂ ਪੰਛੀ ਕਲੋਲਾਂ ਕਰਦੇ ਆ, ਬੜਾ ਕੁਝ ਆਪਣੀ ਜ਼ਿੰਦਗੀ ਦੇ ਵਿੱਚ ਕਰਦੇ ਆ, ਪਰ ਉਹਨਾਂ ਨੂੰ ਮੌਤ ਨਹੀਂ ਚੇਤੇ, ਉਹਨਾਂ ਨੂੰ ਪਤਾ ਨਹੀਂ ਆ ਮੌਤ ਦਾ। ਪਰ ਪਿਆਰਿਓ ਮਨੁੱਖ ਨੂੰ ਸੂਝ ਦਿੱਤੀ ਆ, ਸਮਝ ਦਿੱਤੀ ਆ, ਇਹਨੂੰ ਸਭ ਕੁਝ ਪਤਾ ਵੀ ਮੇਰੇ ਤੇ ਮੌਤ ਨੇ ਵੀ ਆਉਣਾ। ਪਰ ਸਤਿਗੁਰੂ ਜੀ ਕਹਿੰਦੇ ਇਹਨੂੰ ਨੇ ਭੁਲਾ ਦਿੱਤਾ ਤੇ ਉਹਨਾਂ ਪਸ਼ੂ ਪੰਛੀਆਂ ਵਾਂਗ ਜ਼ਿੰਦਗੀ ਦੇ ਅੰਦਰ ਬੜੀਆਂ ਕਲੋਲਾਂ ਕਰਦਾ, ਬੜੀਆਂ ਅਠਖੇਲੀਆਂ ਕਰਦਾ, ਬੜੀ ਭੱਜ ਦੌੜ ਕਰਦਾ। ਪਾਵਨ ਬਾਣੀ ਵਿੱਚ ਆਪਾਂ ਪੜ੍ਹਦੇ ਵੀ ਆ ਵੀ ਮਾਨਸ ਬਪਰਾ ਮੂਸਾ ਕੀਨੋ ਮੀਚ ਬਲਈਆ ਖਈ ਹੈ ਰੇ। ਸਤਿਗੁਰੂ ਨੇ ਉਦਾਹਰਣ ਦਿੱਤੀ ਆ, ਕਹਿੰਦੇ ਜਿਵੇਂ ਚੂਹਾ ਆਪਣੀ ਜ਼ਿੰਦਗੀ ਦੇ ਵਿੱਚ ਬੜੀ ਭੱਜ ਦੌੜ ਕਰਦਾ, ਉਹਨੂੰ ਪਤਾ ਹੀ ਨਹੀਂ ਲੱਗਦਾ ਵੀ ਕਦੋਂ ਬਿੱਲੀ ਆ ਕੇ ਮੈਨੂੰ ਆਪਣਾ ਸ਼ਿਕਾਰ ਬਣਾ ਲੈਂਦੀ ਆ। ਇਦਾਂ ਹੀ ਕਹਿੰਦੇ ਸੰਸਾਰ ਤੇ ਮਨੁੱਖ ਇਹ ਵੀ ਦੂਜਿਆਂ ਦੇ ਨਾਲ ਠੱਗੀਆਂ ਮਾਰਦਾ, ਬੜੀਆਂ ਬੇਈਮਾਨੀਆਂ ਕਰਦਾ, ਦੂਜਿਆਂ ਦਾ ਧਨ ਲਿਆ ਕੇ ਆਪਣੇ ਘਰ ਲਿਆਉਂਦਾ, ਦੂਜਿਆਂ ਦੇ ਬੱਚਿਆਂ ਦੇ ਮੂੰਹਾਂ ਦੇ ਵਿੱਚੋਂ ਬੁਰਕੀਆਂ ਖੋਹ ਖੋਹ ਕੇ ਆਪਣੇ ਬੱਚਿਆਂ ਦੇ ਮੂੰਹ ਦੇ ਵਿੱਚ ਪਾਉਂਦਾ। ਸੰਸਾਰ ਦੇ ਉੱਤੇ ਬੜਾ ਕੁਝ ਕਰ ਰਿਹਾ।
ਪਰ ਸਤਿਗੁਰੂ ਜੀ ਕਹਿੰਦੇ ਇਹਨੂੰ ਵੀ ਪਤਾ ਨਹੀਂ ਲੱਗਦਾ, ਬੜੀਆਂ ਅਟਕੇਲੀਆਂ ਕਰਦਾ, ਕਦੋਂ ਮੌਤ ਰੂਪੀ ਬਿੱਲੀ ਆ ਕੇ ਇਹਨੂੰ ਆਪਣਾ ਸ਼ਿਕਾਰ ਬਣਾ ਲੈਂਦੀ ਹੈ। ਕੁਦਮ ਕਰੇ ਪਸ ਪੰਖੀਆ ਦਿਸੈ ਨਾਹੀ ਕਾਲ। ਕਹਿੰਦੇ ਜਿਵੇਂ ਪੰਛੀ ਕਲੋਲਾਂ ਕਰਦੇ ਉਹਨਾਂ ਨੂੰ ਮੌਤ ਨਹੀਂ ਦਿਸਦੀ। ਕਹਿੰਦੇ ਓਤੈ ਸਾਥ ਮਨੁੱਖ ਹੈ ਫਾਥਾ ਮਾਇਆ ਜਾਲ। ਕਹਿੰਦੇ ਇਦਾਂ ਹੀ ਸੰਸਾਰ ਤੇ ਮਨੁੱਖ ਆ, ਇਦਾਂ ਹੀ ਸੰਸਾਰ ਤੇ ਜੀਵ ਆ, ਇਹ ਵੀ ਮਾਇਆ ਦੇ ਮੋਹ ਦੇ ਵਿੱਚ ਫਸਿਆ ਪਿਆ ਤੇ ਐਸਾ ਫਸਿਆ ਕਿ ਸੱਚ ਨੂੰ ਵਿਸਾਰ ਦਿੱਤਾ। ਉਸ ਮੋਹ ਦੇ ਵਿੱਚ ਫਸ ਕੇ ਹੀ ਪਿਆਰਿਓ ਸੰਸਾਰ ਤੇ ਅੱਜ ਕੀ ਕੁਝ ਵਾਪਰ ਰਿਹਾ ਆਪਾਂ ਸਾਰਿਆਂ ਨੂੰ ਪਤਾ। ਮੋਹ ਦਾ ਮਾਰਿਆ ਹੀ ਸਕਾ ਸਕੇ ਦਾ ਘਰ ਉਜਾੜ ਰਿਹਾ, ਕਤਲ ਕਰ ਰਿਹਾ। ਕਿੰਨੀਆਂ ਘਟਨਾਵਾਂ ਸੰਸਾਰ ਦੇ ਵਿੱਚ ਵਾਪਰ ਰਹੀਆਂ, ਸਿਰਫ ਉਸ ਮੋਹ ਦੇ ਬਦਲੇ ਸਭ ਕੁਝ ਇਹ ਸੰਸਾਰ ਦੇ ਉੱਤੇ ਕਰ ਰਹੀ ਆ। ਲੁੱਟਾਂ ਕਸੁੱਟਾਂ ਵੀ ਕਰੀ ਜਾ ਰਹੀ ਆ, ਬੇਈਮਾਨੀਆਂ ਵੀ ਕਰੀ ਜਾ ਰਹੇ ਆ, ਠੱਗੀਆਂ ਵੀ ਮਾਰੀ ਜਾ ਰਹੇ ਆ। ਪਰ ਸਤਿਗੁਰੂ ਜੀ ਸਮਝਾਉਂਦੇ, ਕਹਿੰਦੇ ਪਿਆਰਿਆ ਕਰ ਤੇ ਰਹੇ ਆ, ਪਰ ਇੱਕ ਗੱਲ ਚੇਤੇ ਰੱਖੀ, ਜਿਹਾ ਬੀਜੈ ਸੋ ਲੁਣੈ ਕਰਮਾ ਸੰਦੜਾ ਖੇਤ। ਜਿਹੋ ਜਿਹਾ ਆਪਣੀ ਜ਼ਿੰਦਗੀ ਦੇ ਅੰਦਰ ਬੀਜ ਲਏਗਾ, ਵੱਢਣਾ ਵੀ ਤੈਨੂੰ ਉਹੇ ਜਿਹਾ ਪੈਣਾ। ਮੰਦਾ ਬੀਜ ਕੇ, ਬੁਰਾ ਬੀਜ ਕੇ ਚੰਗੇ ਦੀ ਆਸ ਨਾ ਲਾਈ। ਜੇ ਬੀਜ ਹੀ ਤੂੰ ਗਲਤ ਬੀਜਿਆ ਤਾਂ ਫਲ ਵੀ ਉਹਦਾ ਤੈਨੂੰ ਉਦਾਂ ਦਾ ਪ੍ਰਾਪਤ ਹੋਏਗਾ। ਬੜਾ ਪਿਆਰਾ ਪਾਵਨ ਬਾਣੀ ਦਾ ਬਚਨ ਆ, ਸਤਿਗੁਰੂ ਜੀ ਸਮਝਾਉਂਦੇ, ਕਹਿੰਦੇ ਇਹ ਕਰ ਕਰੈ ਸੋ ਇਹ ਕਰ ਪਾਏ। ਆ ਹੱਥ ਨਾਲ ਤੂੰ ਅੱਜ ਕਿਸੇ ਦਾ ਬੁਰਾ ਕਰ ਰਿਹਾ, ਕੱਲ ਨੂੰ ਮਤਾ ਇਹ ਸੋਚੀ ਵੀ ਮੇਰੇ ਨਾਲ ਭਲਾ ਹੋ ਜਾਏਗਾ। ਅੱਜ ਤੂੰ ਕਿਸੇ ਦਾ ਬੁਰਾ ਕਰ ਰਿਹਾ, ਕੱਲ ਨੂੰ ਤੇਰੇ ਨਾਲ ਵੀ ਬੁਰਾ ਹੋਣਾ, ਤੇ ਅੱਜ ਤੇ ਸੰਸਾਰ ਦੇ ਅੰਦਰ ਤੂੰ ਚੰਗਾ ਕਰ ਰਿਹਾ। ਸਾਨੂੰ ਤਾਂ ਪਾਵਨ ਬਾਣੀ ਵਿੱਚ ਸਤਿਗੁਰੂ ਨੇ ਸਮਝਾਇਆ, ਕਹਿੰਦੇ ਉਸ ਅਕਾਲ ਪੁਰਖ ਪਰਮਾਤਮਾ ਦੇ ਨਾਮ ਨੂੰ ਆਪਣੇ ਹਿਰਦੇ ਦੇ ਵਿੱਚ ਫਸਾ ਕੇ ਜੇ ਜ਼ਿੰਦਗੀ ਦੇ ਵਿੱਚ ਚੱਲਣਾ ਸ਼ੁਰੂ ਕਰ ਦੇ, ਉਸ ਅਕਾਲ ਪੁਰਖ ਪਰਮਾਤਮਾ ਦੇ ਨਾਮ ਨੂੰ ਜ਼ਿੰਦਗੀ ਦਾ ਆਧਾਰ ਬਣਾ ਕੇ ਜ਼ਿੰਦਗੀ ਨੂੰ ਜਿਉਣਾ ਸਿੱਖ ਲਵੇਂ, ਜ਼ਿੰਦਗੀ ਖੂਬਸੂਰਤ ਹੋ ਸਕਦੀ ਆ। ਸਾਨੂੰ ਤਾਂ ਸਤਿਗੁਰੂ ਜੀ ਦੀ ਪਾਵਨ ਬਾਣੀ ਕਹਿੰਦੀ ਆ, ਪਿਆਰਿਆ ਜਦੋਂ ਉਹਦੇ ਨਾਲ ਜੁੜ ਗਿਆ, ਜ਼ਿੰਦਗੀ ਦੇ ਅੰਦਰ ਉਸ ਅਕਾਲ ਪੁਰਖ ਪਰਮਾਤਮਾ ਦੇ ਨਾਮ ਰੂਪੀ ਧਨ ਨੂੰ ਇਕੱਠਾ ਕਰ ਲਿਆ, ਫਿਰ ਸੰਸਾਰ ਦੇ ਇਹਨਾਂ ਝਮੇਲਿਆਂ ਦੇ ਵਿੱਚ ਫਸੇਗਾ ਨਹੀਂ। ਉੱਚੀ ਸੁੱਚੀ ਕਿਰਤ ਕਮਾਈ ਕਰਦਿਆਂ ਮਾਲਕ ਦੇ ਸ਼ੁਕਰਾਨੇ ਦੇ ਵਿੱਚ ਰਹੇਗਾ, ਦੈਵੀ ਗੁਣ ਤੇਰੀ ਜ਼ਿੰਦਗੀ ਦੇ ਅੰਦਰ ਆ ਜਾਣਗੇ। ਪਰ ਇੱਥੇ ਸਤਿਗੁਰੂ ਜੀ ਸਮਝਾਉਂਦੇ ਆ, ਕਹਿੰਦੇ ਸਾਰੇ ਗੁਣਾਂ ਨੂੰ ਇੱਕ ਪਾਸੇ ਛੱਡ ਕੇ ਔਗਣਾਂ ਦੇ ਵਿੱਚ ਪੈ ਕੇ ਬੜਾ ਕੁਝ ਕਰ ਰਿਹਾ, ਔਗਣਾਂ ਨੂੰ ਜ਼ਿੰਦਗੀ ਦੇ ਅੰਦਰ ਵਿਹਾਜ ਰਿਹਾ, ਕਮਾ ਰਿਹਾ, ਗੁਣ ਆਪਣੀ ਜ਼ਿੰਦਗੀ ਦੇ ਅੰਦਰ ਕੋਈ ਲੈ ਕੇ ਨਹੀਂ ਆਇਆ। ਤੇ ਸਤਿਗੁਰੂ ਜੀ ਸਮਝਾਉਂਦੇ ਆ, ਕਹਿੰਦੇ ਉਥੇ ਸਾਥ ਮਨੁੱਖ ਹੈ ਫਾਥਾ ਮਾਇਆ ਜਾਲ। ਕਹਿੰਦੇ ਵੀ ਫਿਰ ਮਾਇਆ ਦੇ ਜਾਲ ਦੇ ਵਿੱਚ ਫਸਿਆ ਪਿਆ, ਇਹ ਵੀ ਪਸ਼ੂ ਪੰਛੀਆਂ ਵਾਂਗ ਕਲੋਲਾਂ ਕਰ ਰਹੇ, ਇਹਨੂੰ ਵੀ ਮੌਤ ਚੇਤੇ ਨਹੀਂ ਆ। ਤੇ ਪਿਆਰਿਓ ਜਿਹਨੂੰ ਮੌਤ ਚੇਤੇ ਆ ਜਾਂਦੀ ਆ, ਉਹਨੂੰ ਰੱਬ ਵੀ ਚੇਤੇ ਦੇ ਵਿੱਚ ਰਹਿੰਦਾ, ਉਹਨੂੰ ਅਕਾਲ ਪੁਰਖ ਪਰਮਾਤਮਾ ਵੀ ਚੇਤੇ ਦੇ ਵਿੱਚ ਰਹਿੰਦਾ, ਜਿਹਨੇ ਮੌਤ ਨੂੰ ਭੁਲਾ ਦਿੱਤਾ, ਸੰਸਾਰ ਦੇ ਅੰਦਰ ਬੁਰੇ ਕੰਮਾਂ ਦੇ ਵਿੱਚ ਫਸ ਗਿਆ, ਜ਼ਿੰਦਗੀ ਨੂੰ ਖੁਆਰ ਕਰ ਲਿਆ। ਕਹਿੰਦੇ ਉਹ ਸੰਸਾਰ ਤੇ ਵੀ ਆਤਮਿਕ ਮੌਤੇ ਮਰ ਜਾਂਦਾ ਤੇ ਅਖੀਰ ਨੂੰ ਸਾਰਿਆਂ ਨੇ ਜਾਣਾ ਤਾਂ ਸ਼ਮਸ਼ਾਨਾਂ ਦੇ ਵਿੱਚ ਹੀ ਆ, ਪਰ ਸਤਿਗੁਰੂ ਜੀ ਕਹਿੰਦੇ ਉਹ ਜਿਉਂਦਾ ਤੌਰ ਤੇ ਵੀ ਇੱਕ ਮੁਰਦਾ ਲਾਸ਼ ਬਣ ਕੇ ਜ਼ਿੰਦਗੀ ਜਿਉਂਦਾ, ਜਿਹਨੇ ਚੰਗੇ ਗੁਣਾਂ ਨੂੰ ਵਿਸਾਰ ਕੇ ਔਗਣ ਤੇ ਬੁਰਿਆਈਆਂ ਆਪਣੀ ਜ਼ਿੰਦਗੀ ਦੇ ਵਿੱਚ ਇਕੱਠੀਆਂ ਕੀਤੀਆਂ। ਉਥੇ ਸਾਥ ਮਨੁੱਖ ਹੈ ਫਾਥਾ ਮਾਇਆ ਜਾਲ, ਮੁਕਤੇ ਸੇਈ ਭਾਲੀਐ ਜੇ ਸੱਚਾ ਨਾਮ ਸੰਭਾਲ। ਸਤਿਗੁਰੂ ਜੀ ਕਹਿੰਦੇ ਨੂੰ ਮੁਕਤ ਕੌਣ ਹੋ ਸਕਦਾ? ਘਰ ਦੇ ਵਿੱਚ ਰਹਿੰਦਾ, ਪਰਿਵਾਰ ਦੇ ਵਿੱਚ ਰਹਿੰਦਾ, ਬੱਚਿਆਂ ਦੇ ਵਿੱਚ ਰਹਿੰਦਾ, ਜ਼ਿੰਮੇਵਾਰੀਆਂ ਨੂੰ ਸੰਭਾਲਦਾ ਹੋਇਆ ਵੀ ਉਹ ਮੁਕਤ ਆ। ਕੌਣ ਮੁਕਤ ਆ? ਜੇ ਸੱਚਾ ਨਾਮ ਸੰਭਾਲ, ਜਿਹਨੇ ਜ਼ਿੰਦਗੀ ਦੇ ਅੰਦਰ ਸੱਚੇ ਨਾਮ ਦੀ ਸੰਭਾਲ ਕਰ ਲਈ ਆ, ਜਿਹਨੇ ਸੱਚ ਨੂੰ ਪਹਿਚਾਣ ਲਿਆ, ਜਿਹਨੇ ਗੁਣਾਂ ਦੇ ਨਾਲ ਆਪਣੀ ਸਾਂਝ ਬਣਾ ਲਈ, ਸੱਚ ਦੇ ਨਾਲ ਪਛਾਣ ਬਣਾ ਲਈ ਆ, ਫਿਰ ਕਹਿੰਦੇ ਉਹ ਮੁਕਤੇ ਸਹੀ ਭਾਲੀਐ। ਘਰ ਪਰਿਵਾਰ ਦੇ ਵਿੱਚ ਰਹਿੰਦਿਆਂ ਵੀ ਇਹਨਾਂ ਮਾਇਆ ਦੇ ਬੰਧਨਾਂ ਤੋਂ ਮੁਕਤ ਹੋ ਜਾਂਦੇ ਆ, ਆਜ਼ਾਦ ਹੋ ਜਾਂਦੇ ਆ, ਉਹਨਾਂ ਦੀ ਖਲਾਸੀ ਹੋ ਜਾਂਦੀ ਹੈ। ਅੱਗੇ ਸਤਿਗੁਰੂ ਜੀ ਸਮਝਾਉਂਦੇ, ਕਹਿੰਦੇ ਜੋ ਘਰ ਛੱਡ ਗਵਾਵਣਾ ਸੋ ਲੱਗਾ ਮਨ ਮਾਹੇ। ਇੱਕ ਪਿਆਰੇ ਹੁੰਦਾ ਦੁਨਿਆਵੀ ਘਰ, ਜਿਹੜੇ ਘਰ ਦੇ ਵਿੱਚ ਅਸੀਂ ਰਹਿੰਦੇ ਆ, ਇੱਥੇ ਸਤਿਗੁਰੂ ਜੀ ਦੀ ਪਾਵਨ ਬਾਣੀ ਦੇ ਸ਼ਬਦ ਦੀ ਅਰਥ ਆ, ਕਹਿੰਦੇ ਜਿਹੜੇ ਘਰ ਨੂੰ ਛੱਡ ਕੇ ਚਲੇ ਜਾਣਾ, ਇਹ ਘਰ ਦੇ ਨਾਲ ਸੋ ਲੱਗਾ ਮਨ ਮਾਹੇ, ਇਹਨੂੰ ਬੜਾ ਪਿਆਰ ਕਰਦਾ, ਇਹਦੇ ਮੋਹ ਦੇ ਵਿੱਚ ਬੜਾ ਫਸਿਆ। ਤੇ ਪਿਆਰਿਓ, ਇੱਕ ਸਰੀਰ ਰੂਪੀ ਘਰ, ਇਸ ਸਰੀਰ ਰੂਪੀ ਘਰ ਨੂੰ ਵੀ ਸਾਰਿਆਂ ਨੇ ਛੱਡ ਕੇ ਜਾਣਾ। ਕਹਿੰਦੇ ਸੋ ਲੱਗਾ ਮਨ ਮਾਹੇ, ਕਹਿੰਦੇ ਇਹ ਘਰ ਇਹਨੂੰ ਮਨ ਦੇ ਵਿੱਚ ਬੜਾ ਪਿਆਰਾ ਲੱਗ ਰਿਹਾ, ਬੜੀਆਂ ਇਹਦੇ ਨਾਲ ਸਾਂਝਾਂ ਬਣਾਈਆਂ ਹੋਈਆਂ ਨੇ। ਪਰ ਸਤਿਗੁਰੂ ਜੀ ਦੀ ਪਾਵਨ ਬਾਣੀ ਕਹਿੰਦੀ ਪਿਆਰਿਆ, ਜਦੋਂ ਮੌਤ ਨੇ ਆਉਣਾ ਸੰਸਾਰ ਦੇ ਉੱਤੇ, ਜਦੋਂ ਮੌਤ ਆਏਗੀ ਉਦੋਂ ਸਭ ਕੁਝ ਤੇਰੇ ਵਾਸਤੇ ਪਰਾਇਆ ਹੋ ਜਾਣਾ। ਝੂਠਾ ਰੁਦਨ ਹੁਆ ਦੁਆਲੇ ਖਿਣ ਮੈਂ ਭਇਆ ਪਰਾਇਆ, ਮਿੰਟ ਦੇ ਵਿੱਚ ਹੀ ਪਰਾਇਆ ਹੋ ਜਾਣਾ। ਸਤਿਗੁਰੂ ਜੀ ਕਹਿੰਦੇ ਜਿਹੜੇ ਘਰ ਨੂੰ ਛੱਡ ਕੇ ਚਲੇ ਜਾਣਾ ਸੋ ਲੱਗਾ ਮਨ ਮਾਹੀ, ਕਹਿੰਦੇ ਉਹ ਮਨ ਦੇ ਵਿੱਚ ਬੜਾ ਪਿਆਰਾ ਲੱਗਦਾ ਜਿਹੜੇ ਘਰ ਨੂੰ ਅਸੀਂ ਸੰਸਾਰ ਦੇ ਉੱਤੇ ਛੱਡ ਕੇ ਤੁਰ ਜਾਣਾ। ਦੁਨਿਆਵੀ ਘਰ ਵੀ ਛੱਡ ਕੇ ਚਲੇ ਜਾਣਾ, ਸਰੀਰ ਰੂਪੀ ਘਰ ਵੀ ਅਸੀਂ ਛੱਡ ਕੇ ਚਲੇ ਜਾਣਾ। ਜਿੱਥੇ ਜਾਏ ਤੁਧ ਵਰਤਣਾ ਤਿਸ ਕੀ ਚਿੰਤਾ ਨਾਹੀ। ਕਹਿੰਦੇ ਉਹ ਘਰ ਦੀ ਚਿੰਤਾ ਹੀ ਨਹੀਂ ਕਰਦਾ ਜਿੱਥੇ ਜਾ ਕੇ ਤੂੰ ਵਰਤਣਾ, ਜਿੱਥੋਂ ਤੂੰ ਆਇਆ ਸੀ ਉਸ ਘਰ ਦੀ ਤੂੰ ਕਦੇ ਚਿੰਤਾ ਹੀ ਨਹੀਂ ਕੀਤੀ। ਸੰਸਾਰ ਦੀ ਚਿੰਤਾ ਕਰ ਰਹੇ ਆ, ਦੁਨੀਆ ਦੇ ਝਮੇਲਿਆਂ ਦੇ ਵਿੱਚ ਫੈਸ ਫਸ ਕੇ ਇਸ ਚਿੰਤਾ ਦੇ ਵਿੱਚ ਫਸਿਆ ਪਿਆ। ਪਰ ਜਿਹੜਾ ਸੱਚ ਦੇ ਨਾਲ ਜੁੜ ਜਾਂਦਾ, ਉਸ ਪਰਮਾਤਮਾ ਨੂੰ ਜ਼ਿੰਦਗੀ ਦਾ ਆਧਾਰ ਬਣਾ ਲੈਂਦਾ, ਕਹਿੰਦੇ ਫਿਰ ਉਹ ਸਾਰੀਆਂ ਚਿੰਤਾਵਾਂ, ਝੋਰਿਆਂ, ਸੰਸਿਆਂ ਤੋਂ ਮੁਕਤ ਹੋ ਜਾਂਦਾ, ਉਹਨੂੰ ਚਿੰਤਾ ਕੋਈ ਰਹਿੰਦੀ ਨਹੀਂ ਆ। ਕਿਉਂਕਿ ਜਿਹਨੇ ਸੱਚ ਦੇ ਨਾਲ ਹੀ ਸਾਂਝ ਬਣਾ ਲਈ, ਸੱਚ ਜ਼ਿੰਦਗੀ ਦੇ ਅੰਦਰ ਬੋਲਣਾ ਸ਼ੁਰੂ ਕਰ ਦਿੱਤਾ, ਕਮਾਉਣਾ ਸ਼ੁਰੂ ਕਰ ਦਿੱਤਾ, ਸੱਚ ਦੇ ਮੁਤਾਬਕ ਜ਼ਿੰਦਗੀ ਚਲਾਉਣੀ ਸ਼ੁਰੂ ਕਰ ਦਿੱਤੀ, ਫਿਰ ਉਹਨੂੰ ਚਿੰਤਾ ਕਾਹਦੀ ਆ ਸੰਸਾਰ ਦੇ ਉੱਤੇ? ਫਿਰ ਸਾਰੇ ਝੋਰਿਆਂ, ਸੰਸਿਆਂ, ਚਿੰਤਾਵਾਂ ਤੋਂ ਮੁਕਤ ਹੋ ਜਾਂਦਾ। ਜਿੱਥੇ ਜਾਏ ਤੁਧ ਵਰਤਣਾ ਤਿਸ ਕੀ ਚਿੰਤਾ ਨਾਹੀ, ਫਾਥੇ ਸੇਈ ਨਿਕਲੇ ਜੇ ਗੁਰ ਕੀ ਪੈਰੀ ਪਾਹੀ। ਪਰ ਸਤਿਗੁਰੂ ਜੀ ਕਹਿੰਦੇ ਨਿਕਲ ਕਿਹੜੇ ਸਕਦੇ ਆ? ਜਿਹੜੇ ਗੁਰੂ ਦੀ ਸ਼ਰਨ ਦੇ ਵਿੱਚ ਆ ਜਾਂਦੇ ਆ, ਜਿਹੜੇ ਗੁਰੂ ਦੇ ਚਰਨਾਂ ਦੇ ਵਿੱਚ ਆ ਜਾਂਦੇ ਆ, ਬਾਣੀ ਨੂੰ ਆਪਣੀ ਜ਼ਿੰਦਗੀ ਦਾ ਆਧਾਰ ਆਸਰਾ ਬਣਾ ਲੈਂਦੇ ਆ। ਫਿਰ ਕਹਿੰਦੇ ਉਹ ਇਹਨਾਂ ਮਾਇਆ ਦੇ ਬੰਧਨਾਂ ਦੇ ਵਿੱਚੋਂ ਨਿਕਲ ਜਾਂਦੇ ਆ। ਫਾਥੇ ਸੇਈ ਨਿਕਲੇ ਜੇ ਗੁਰ ਕੀ ਪੈਰੀ ਪਾਹੀ। ਜਿਹੜੇ ਗੁਰੂ ਦੀ ਸ਼ਰਨ ਦੇ ਵਿੱਚ ਆ ਗਏ, ਫਿਰ ਇਸ ਮਾਇਆ ਦੇ ਬੰਧਨਾਂ ਦੇ ਵਿੱਚੋਂ ਆਜ਼ਾਦ ਹੋ ਜਾਂਦੇ ਆ, ਨਿਕਲ ਜਾਂਦੇ ਆ। ਤੇ ਸਤਿਗੁਰੂ ਜੀ ਪਾਵਨ ਬਾਣੀ ਵਿੱਚ ਸਮਝਾਉਂਦੇ ਆ, ਕਹਿੰਦੇ ਫਿਰ ਜਿਹੜੇ ਮਾਇਆ ਦੇ ਬੰਧਨਾਂ ਤੋਂ ਆਜ਼ਾਦ ਹੋ ਗਏ ਆ, ਉਹ ਇਸ ਜ਼ਿੰਦਗੀ ਨੂੰ ਸੋਹਣਾ ਜਿਉਂ ਕਿ ਸੰਸਾਰ ਦੇ ਉੱਤੋਂ ਜਾਂਦੇ ਆ, ਮਾਲਕ ਦੇ ਨਾਮ ਦਾ ਲਾਹਾ ਆਪਣੀ ਜ਼ਿੰਦਗੀ ਦੇ ਵਿੱਚ ਲੈ ਜਾਂਦੇ ਆ। ਉਸ ਅਕਾਲ ਪੁਰਖ ਪਰਮਾਤਮਾ ਦੇ ਨਾਮ ਨੂੰ ਸਦਾ ਹੀ ਜ਼ਿੰਦਗੀ ਦੇ ਅੰਦਰ ਧਿਆਉਂਦੇ ਰਹਿੰਦੇ ਆ। ਸਤਿਗੁਰੂ ਜੀ ਸਮਝਾਉਂਦੇ ਆ, ਕਹਿੰਦੇ ਫਾਥੇ ਸੇਈ ਨਿਕਲੇ ਜੇ ਗੁਰ ਕੀ ਪੈਰੀ ਪਾਹੀ, ਕੋਈ ਰੱਖ ਨਾ ਸਕਈ ਦੂਜਾ ਕੋ ਨਾ ਦਿਖਾਏ। ਕਹਿੰਦੇ ਸੰਸਾਰ ਤੇ ਦੂਜਾ ਹੋਰ ਕੋਈ ਹੈ ਹੀ ਨਹੀਂ ਆ, ਉਹ ਅਕਾਲ ਪੁਰਖ ਪਰਮਾਤਮਾ ਗੁਰੂ ਹੀ ਹੈ ਜਿਹਦੀ ਸ਼ਰਨ ਜਾਇਆਂ ਸਾਡੀ ਬੰਦ ਖਲਾਸੀ ਹੋ ਸਕਦੀ ਆ, ਜਿਹਦੀ ਸ਼ਰਨ ਜਾਇਆਂ ਸਾਡੇ ਆਤਮਿਕ ਦੁੱਖਾਂ ਦਾ ਖਾਤਮਾ ਹੋ ਸਕਦਾ, ਜਿਹਦੀ ਸ਼ਰਨ ਜਾਇਆਂ ਸਾਡੇ ਸਰੀਰਕ ਦੁੱਖ ਵੀ ਕੱਟੇ ਜਾਂਦੇ ਆ, ਜਿਹਦੀ ਸ਼ਰਨ ਜਾਇਆਂ ਸਾਡੀ ਜ਼ਿੰਦਗੀ ਬੜੀ ਸੋਹਣੀ ਤੇ ਸੁਹਾਵੀ ਬਣ ਜਾਂਦੀ ਆ। ਕਹਿੰਦੇ ਸੰਸਾਰ ਤੇ ਹੋਰ ਦੂਜਾ ਕੋਈ ਹੈ ਹੀ ਨਹੀਂ ਆ। ਉਸ ਅਕਾਲ ਪੁਰਖ ਪਰਮਾਤਮਾ ਦੀ ਸ਼ਰਨ ਦੇ ਵਿੱਚ ਜਾ, ਕਹਿੰਦੇ ਦੁਨੀਆ ਤੇ ਸੰਸਾਰ ਤੇ ਹੋਰ ਕੋਈ ਨਹੀਂ ਆ। ਸਾਹਿਬ ਮੇਰਾ ਏਕੋ ਹੈ, ਏਕੋ ਹੈ ਭਾਈ, ਏਕੋ ਹੈ। ਮਾਲਕ ਜੀ ਦੀ ਬਾਣੀ ਕਹਿੰਦੀ ਉਹ ਇੱਕ ਹੀ ਆ, ਹੋਰ ਕਿਤੇ ਜਾਣ ਦੀ ਲੋੜ ਨਹੀਂ ਆ, ਸੰਸਾਰ ਤੇ ਕਿਤੇ ਭਟਕਣ ਦੀ ਲੋੜ ਨਹੀਂ ਆ, ਮੜੀਆਂ ਕਬਰਾਂ ਤੇ ਜਾਣ ਦੀ ਲੋੜ ਨਹੀਂ ਆ। ਇੱਕ ਗੁਰੂ ਦੇ ਨਾਲ ਜੁੜ ਜਾ, ਭਰੋਸਾ, ਵਿਸ਼ਵਾਸ, ਪਿਆਰ ਇੱਕ ਤੇ ਲਿਆ, ਜਿਹਨੂੰ ਪਾਵਨ ਬਾਣੀ ਨੇ ਕਿਹਾ ਘਰ ਬਾਹਰ ਤੇਰਾ ਭਰਵਾਸਾ, ਤੂੰ ਜਣ ਕੈ ਹੈ ਸੰਗ, ਕਰ ਕਿਰਪਾ ਪ੍ਰੀਤਮ ਪ੍ਰਭ ਆਪਣੇ, ਨਾਮ ਜਪੋ ਹਰ ਰੰਗ। ਕਹਿੰਦੇ ਉਸ ਅਕਾਲ ਪੁਰਖ ਪਰਮਾਤਮਾ ਦੇ ਨਾਮ ਨੂੰ ਜ਼ਿੰਦਗੀ ਦੇ ਅੰਦਰ ਲਿਆ ਤੇ ਨਾਮ ਜਪੋ ਹਰ ਰੰਗ। ਨਾਮ ਨੂੰ ਜਪਦਿਆਂ, ਮਾਲਕ ਦੀ ਬੰਦਗੀ ਕਰਦਿਆਂ ਉਸ ਪਰਮਾਤਮਾ ਦੇ ਰੰਗ ਦੇ ਵਿੱਚ ਰੰਗਿਆ ਜਾ। ਪੱਕਾ ਮਜੀਠ ਦਾ ਰੰਗ ਤੈਨੂੰ ਚੜ੍ਹ ਜਾਣਾ ਜਦੋਂ ਮਾਲਕ ਦੀ ਬੰਦਗੀ ਦੇ ਵਿੱਚ ਆਪਣੇ ਆਪ ਨੂੰ ਜੋੜ ਲਿਆ। ਉਸ ਸੱਚੇ ਪਰਮਾਤਮਾ ਦੀ ਸਿਫਤ ਸਲਾਹ ਜ਼ਿੰਦਗੀ ਦੇ ਅੰਦਰ ਜਦੋਂ ਕਰਨੀ ਸ਼ੁਰੂ ਕਰ ਦਿੱਤੀ, ਕਹਿੰਦੇ ਕੋਈ ਰੱਖ ਨਾ ਸਕਈ ਦੂਜਾ ਕੋ ਨਾ ਦਿਖਾਏ।
ਕੋਈ ਰੱਖ ਵੀ ਨਹੀਂ ਸਕਦਾ ਤੇ ਸੰਸਾਰ ਤੇ ਦੂਜਾ ਕੋਈ ਹੈ ਵੀ ਨਹੀਂ ਆ। ਉਹ ਕੇਵਲ ਇੱਕ ਪਰਮਾਤਮਾ ਹੀ ਆ ਜਿਹੜਾ ਸਭ ਕੁਝ ਕਰਨ ਵਾਲਾ ਤੇ ਸਭ ਕੁਝ ਸੰਸਾਰ ਦੇ ਉੱਤੇ ਵਰਤਾ ਰਿਹਾ। ਸਾਹਿਬ ਜੀ ਸਮਝਾਉਂਦੇ ਆ, ਕਹਿੰਦੇ ਚਾਰੇ ਕੁੰਡਾਂ ਭਾਲ ਕੇ ਆਏ ਪਿਆ ਸ਼ਰਨਾਈ। ਮਾਲਕ ਜੀ ਚਾਰੇ ਪਾਸਿਆਂ ਤੋਂ ਥੱਕ ਹਾਰ ਕੇ ਹੁਣ ਤੁਹਾਡੀ ਸ਼ਰਨ ਦੇ ਵਿੱਚ ਆਇਆ। ਤੇ ਪਿਆਰਿਓ ਫਿਰ ਜਿਹੜਾ ਭਰੋਸੇ ਤੇ ਵਿਸ਼ਵਾਸ ਦੇ ਵਿੱਚ ਚੱਲਣਾ ਸ਼ੁਰੂ ਕਰ ਦਿੰਦਾ, ਭਾਈ ਗੁਰਦਾਸ ਕਹਿੰਦੇ ਇੱਕ ਕਦਮ ਪੁੱਟ, ਗੁਰੂ ਤੈਨੂੰ ਕਰੋੜਾਂ ਕਦਮ ਆਪ ਅੱਗੇ ਲੈਣ ਦੇ ਲਈ ਆਏਗਾ। ਚਰਨ ਸ਼ਰਨ ਗੁਰ ਏਕ ਪੈਂਡਾ ਜਾਏ ਚੱਲ, ਸਤਿਗੁਰ ਕੋਟ ਪੈਂਡਾ ਆਗੇ ਹੋਏ ਲੇਤ ਹੈ। ਕਦਮ ਪੁੱਟ ਤੇ ਸਹੀ, ਇੱਕ ਕਦਮ ਧਰ ਤੇ ਸਹੀ ਗੁਰੂ ਦੇ ਵੱਲ, ਗੁਰੂ ਨੇ ਤੈਨੂੰ ਆਪ ਅੱਗੇ ਲੈਣ ਦੇ ਆਉਣਾ। ਸਤਿਗੁਰੂ ਜੀ ਸਮਝਾਉਂਦੇ ਆ, ਕਹਿੰਦੇ ਫਿਰ ਉਸ ਅਕਾਲ ਪੁਰਖ ਪਰਮਾਤਮਾ ਨੂੰ ਜ਼ਿੰਦਗੀ ਦਾ ਆਧਾਰ ਜਦੋਂ ਬਣਾ ਲਏਗਾ, ਗੁਰੂ ਤੇ ਭਰੋਸਾ, ਵਿਸ਼ਵਾਸ, ਪਿਆਰ ਜਦੋਂ ਆ ਜਾਣਾ, ਫਿਰ ਸਤਿਗੁਰੂ ਜੀ ਸਮਝਾਉਂਦੇ ਉਹਦੀ ਸ਼ਰਨ ਦੇ ਵਿੱਚ ਜਦੋਂ ਚਲਿਆ ਗਿਆ, ਦੁੱਖਾਂ ਕਲੇਸ਼ਾਂ ਦਾ ਜ਼ਿੰਦਗੀ ਦੇ ਵਿੱਚੋਂ ਖਾਤਮਾ ਹੋ ਜਾਏਗਾ। ਫਿਰ ਉਹਦੇ ਗਿਆਨ ਦੇ ਵਿੱਚ ਰੰਗਿਆਂ, ਉਹਦੇ ਨਾਮ ਦੇ ਵਿੱਚ ਰੰਗਿਆਂ ਤੇਰੀ ਜ਼ਿੰਦਗੀ ਦੇ ਵਿੱਚੋਂ ਚੰਗੇ ਗੁਣਾਂ ਦੀ ਖੁਸ਼ਬੂ ਆਏਗੀ। ਸਾਹਿਬ ਜੀ ਸਮਝਾਉਂਦੇ, ਕਹਿੰਦੇ ਕੋਈ ਰੱਖ ਨਾ ਸਕਈ ਦੂਜਾ ਕੋ ਨਾ ਦਿਖਾਏ, ਚਾਰੇ ਕੁੰਡਾਂ ਭਾਲ ਕੇ ਆਏ ਪਿਆ ਸ਼ਰਨਾਏ। ਸਤਿਗੁਰੂ ਜੀ ਥੱਕ ਹਾਰ ਕੇ ਮੈਂ ਹੁਣ ਤੁਹਾਡੀ ਸ਼ਰਨ ਦੇ ਵਿੱਚ ਆਇਆ। ਪਾਠ ਪੜਿਓ ਅਰ ਵੇਦ ਵਿਚਾਰਿਓ, ਨਿਬਲ ਭਯੰਗਮ ਸਾਧੇ, ਪੰਜ ਜਣਾ ਸਿਉ ਸੰਗ ਨਾ ਛੁਟਕਿਓ, ਅਧਿਕ ਅਹੰ ਬੁੱਧ ਬਾਧੇ। ਪਿਆਰੇ ਇਨ ਵਿਦ ਮਿਲ ਨਾ ਜਾਈ, ਮੈਂ ਕੀਏ ਕਰਮ ਅਨੇਕਾ, ਹਾਰ ਪਰਿਓ ਸੁਆਮੀ ਕੈ ਦੁਆਰੇ, ਦੀਜੈ ਬੁੱਧ ਵਿਵੇਕ। ਕਹਿੰਦੇ ਸਤਿਗੁਰੂ ਜੀ ਹੁਣ ਥੱਕ ਹਾਰ ਕੇ ਬੜੇ ਕਰਮ ਕਮਾ ਕੇ ਵੇਖ ਲਿਆ, ਪੂਜਾ ਵੀ ਕਰਕੇ ਵੇਖ ਲਈ, ਵਰਤ ਵੀ ਰੱਖ ਕਰਕੇ ਵੇਖ ਲਿਆ, ਇਸ਼ਨਾਨ ਵੀ ਕਰਕੇ ਵੇਖ ਲਿਆ, ਤਿਲਕ ਵੀ ਲਾ ਕੇ ਵੇਖ ਲਿਆ, ਪਰ ਸਤਿਗੁਰੂ ਜੀ ਆ ਧਾਰਮਿਕ ਮਿਥੇ ਹੋਏ ਕਰਮਾਂ ਦੇ ਨਾਲ ਤੈਨੂੰ ਨਹੀਂ ਪਾਇਆ ਜਾ ਸਕਦਾ। ਬੜੇ ਕਰਮ ਕਮਾ ਕੇ ਵੇਖ ਲਿਆ, ਪਾਠ ਪੜ੍ਹਿਓ ਔਰ ਵੇਦ ਵਿਚਾਰਿਓ, ਨਿਵਲ ਭਯੰਗਮ ਸਾਧੇ, ਇੰਨਾ ਕੁਝ ਕਰਨ ਦੇ ਬਾਵਜੂਦ ਵੀ ਪੰਜ ਜਣਾ ਸਿਉ ਸੰਗ ਨਾ ਛੁਟਕਿਓ, ਅਧਿਕ ਅਹੰ ਬੁੱਧ ਬਾਧੇ। ਪਰ ਇਹਨਾਂ ਪੰਜਾਂ ਵਿਕਾਰਾਂ ਨੇ ਮੇਰੇ ਤੇ ਪ੍ਰਭਾਵ ਪਾਈ ਰੱਖਾ, ਮੈਂ ਇਹਨਾਂ ਦੇ ਵਿੱਚ ਹੀ ਫਸਿਆ ਰਿਹਾ, ਆਪਣੇ ਹੰਕਾਰ ਦੇ ਵਿੱਚ ਹੀ ਫਸਿਆ ਰਿਹਾ। ਪਿਆਰੇ ਇਨ ਬਿਦ ਮਿਲਣ ਨਾ ਜਾਈ, ਏਦਾਂ ਮਿਲਿਆ ਨਹੀਂ ਜਾ ਸਕਦਾ। ਮੈਂ ਕੀਏ ਕਰਮ ਅਨੇਕਾਂ, ਬੜੇ ਕਰਮ ਕਰਕੇ ਵੇਖ ਲਏ ਆ, ਹੁਣ ਫਿਰ ਕੀ ਕਰੀਏ? ਸਾਹਿਬ ਜੀ ਸਮਝਾਉਂਦੇ, ਕਦੇ ਹਾਰ ਪਰਿਓ ਸੁਆਮੀ ਕੈ ਦੁਆਰੇ, ਦੀਜੈ ਬੁੱਧ ਵਿਵੇਕ। ਸਤਿਗੁਰੂ ਜੀ ਨੂੰ ਥੱਕ ਹਾਰ ਕੇ ਮੈਂ ਤੇਰੀ ਸ਼ਰਨ ਦੇ ਵਿੱਚ ਆਇਆ, ਮੈਨੂੰ ਚੰਗੇ ਤੇ ਮੰਦੇ ਦੀ ਪਰਖ ਕਰਨ ਵਾਲੀ ਬੁੱਧੀ ਦੇ ਦੇ, ਮੈਨੂੰ ਉਹ ਮੱਤ ਦੇ ਦੇ ਜਿਹਦੇ ਨਾਲ ਮੈਨੂੰ ਚੰਗੇ ਤੇ ਭਲੇ ਦੀ ਪਰਖ ਕਰਨੀ ਆ ਸਕੇ। ਤੇ ਸਤਿਗੁਰੂ ਜੀ ਸਮਝਾਉਂਦੇ, ਕਹਿੰਦੇ ਹੁਣ ਥੱਕ ਹਾਰ ਕੇ ਸਤਿਗੁਰੂ ਜੀ ਮੈਂ ਤੁਹਾਡੀ ਸ਼ਰਨ ਦੇ ਵਿੱਚ ਆਇਆ, ਬੜਾ ਕੁਝ ਕਰਕੇ ਵੇਖ ਲਿਆ, ਪੂਜਾ ਵਰਤ ਤਿਲਕ ਇਸ਼ਨਾਨਾ, ਪੁੰਨ ਦਾਨ ਬਹੁ ਦੇਣ, ਕਹੂੰ ਨਾ ਭੀਜੈ ਸੰਜਮ ਸੁਆਮੀ, ਬੋਲੇ ਮੀਠੇ ਬੈਣ, ਪ੍ਰਭ ਜੀ ਕੋ ਨਾਮ ਜਪਤ ਮਨ ਚੈਨ।
ਕਹਿੰਦੇ ਚੈਨ ਕਦੋਂ ਆਉਣਾ, ਸੁੱਖ ਕਦੋਂ ਹੋਣਾ, ਸ਼ਾਂਤੀ ਕਦੋਂ ਮਿਲਣੀ ਆ? ਪ੍ਰਭ ਜੀ ਕੋ ਨਾਮ ਜਪਤ ਮਨ ਚੈਨ, ਜਦੋਂ ਮਾਲਕ ਦੇ ਨਾਮ ਨੂੰ ਜਪੇਗਾ। ਪਿਆਰਿਓ, ਅੱਜ ਹਰ ਕੋਈ ਸੁਖੀ ਹੋਣਾ ਚਾਹੁੰਦਾ, ਬੜੇ ਅੱਜ ਸਾਡੇ ਕੋਲ ਸੁੱਖ ਦੇ ਸਾਧਨ। ਪੁਰਾਤਨ ਸਿੱਖਾਂ ਦੇ ਵੱਲ ਝਾਤ ਮਾਰੀ, ਉਹਨਾਂ ਦੇ ਕੋਲ ਕੁਝ ਨਹੀਂ ਸੀ, ਘੋੜਿਆਂ ਦੀਆਂ ਕਾਠੀਆਂ ਤੇ ਸੌਂ ਕੇ ਗੁਜ਼ਾਰਾ ਕਰਦੇ ਸੀ, ਫਿਰ ਵੀ ਸਦਾ ਚੜ੍ਹਦੀ ਕਲਾ ਦੇ ਵਿੱਚ ਸੀ। ਆਪਣੀ ਜ਼ਿੰਦਗੀ ਨੂੰ ਸੁੱਖਾਂ ਮਈ ਉਹਨਾਂ ਨੇ ਬਣਾਇਆ ਹੋਇਆ ਸੀ, ਕਿਉਂਕਿ ਗੁਰੂ ਦੇ ਨਾਲ ਜੁੜੇ ਹੋਏ ਸੀ, ਮਾਲਕ ਦੀ ਬਾਣੀ ਦੇ ਨਾਲ ਜੁੜੇ ਹੋਏ ਸੀ। ਛੋਲਿਆਂ ਨੂੰ ਵੀ ਬਦਾਮ ਕਹਿ ਕੇ ਛਕ ਲੈਂਦੇ ਸੀ, ਪਰ ਅੱਜ ਸਮਾਂ ਬਦਲ ਗਿਆ ਏ। ਬੜਾ ਅੱਜ ਸਾਡੇ ਕੋਲ ਆ, ਸਭ ਕੁਝ ਖਾ ਰਹੇ ਆ, ਚੰਗੀ ਭਲੀ ਰੋਟੀ ਖਾ ਕੇ ਵੀ ਅਸੀਂ ਕਹਿੰਦੇ ਆ ਬਸ ਆਈ ਚਲਾਈ ਚੱਲੀ ਜਾਂਦੀ ਆ। ਸਤਿਗੁਰੂ ਜੀ ਕਹਿੰਦੇ ਪਿਆਰਿਆ, ਇਦਾਂ ਦਾ ਨਾ ਜੀਵਨ ਬਣਾ, ਸਦਾ ਚੜ੍ਹਦੀ ਕਲਾ ਦੇ ਵਿੱਚ ਰਹਿਣਾ ਸਿੱਖ ਲਾ। ਅੱਜ ਤਾਂ ਆਪਣੇ ਕੋਲ ਬੜਾ ਕੁਝ ਆ, ਬੜੇ ਸੁੱਖਾਂ ਦੇ ਸਾਧਨ ਆ, ਫਿਰ ਵੀ ਜੇ ਜ਼ਿੰਦਗੀ ਦੇ ਅੰਦਰ ਅਸੀਂ ਨਿਰਾਸ਼ ਆ, ਮਾਲਕ ਦੇ ਨਾਲੋਂ ਟੁੱਟੇ ਹੋਏ ਆ, ਉਹਦੇ ਨਾਲੋਂ ਟੁੱਟੇ ਹੋਏ ਸਾਨੂੰ ਜ਼ਿੰਦਗੀ ਦੇ ਵਿੱਚ ਇਦਾਂ ਦੇ ਫਿਰ ਹਾਲਾਤ ਵੇਖਣੇ ਪੈ ਜਾਂਦੇ ਆ। ਜਦੋਂ ਮਾਲਕ ਦੇ ਨਾਲੋਂ ਹੀ ਟੁੱਟ ਗਏ, ਸੱਚ ਦੇ ਨਾਲੋਂ ਹੀ ਟੁੱਟ ਗਏ, ਸੁੱਖ ਦੇ ਸਾਧਨ ਬੜੇ ਕੋਲ ਆ ਪਰ ਸੁਖੀ ਨਹੀਂ ਆ, ਅੰਦਰੋਂ ਕਲਪ ਰਹੇ ਆ, ਅੰਦਰੋਂ ਤੜਫ ਰਹੇ ਆ। ਅੱਜ ਦੂਜਿਆਂ ਦੀ ਖੁਸ਼ੀ ਸਾਨੂੰ ਵੇਖ ਨਹੀਂ ਹੁੰਦੀ, ਉਹਨਾਂ ਖੁਸ਼ੀਆਂ ਨੂੰ ਅਸੀਂ ਜੇ ਆਪਣੀਆਂ ਖੁਸ਼ੀਆਂ ਸਮਝਣਾ ਸ਼ੁਰੂ ਕਰ ਦਿੱਤਾ, ਕਿਸੇ ਦੂਜੇ ਦੇ ਦੁੱਖ ਨੂੰ ਜੇ ਆਪਣਾ ਦੁੱਖ ਅਸੀਂ ਸਮਝਣਾ ਸ਼ੁਰੂ ਕਰ ਦਿੱਤਾ, ਫਿਰ ਸੱਚੀ ਮੁੱਚੀ ਸਾਡੀ ਜ਼ਿੰਦਗੀ ਬਦਲ ਸਕਦੀ ਆ, ਸੋਹਣੀ ਬਣ ਸਕਦੀ ਆ। ਪਰ ਅੱਜ ਮਨੁੱਖ ਦੂਜੇ ਦੀ ਖੁਸ਼ੀ ਵੇਖ ਕੇ ਤੰਗ ਹੁੰਦਾ। ਸਤਿਗੁਰੂ ਜੀ ਸਮਝਾਉਂਦੇ ਆ, ਕਹਿੰਦੇ ਤੂੰ ਉੱਦਮ ਕਰਨਾ ਸ਼ੁਰੂ ਕਰ ਦੇ, ਤੇਰੇ ਕੋਲ ਵੀ ਉਹ ਖੁਸ਼ੀਆਂ ਆ ਸਕਦੀਆਂ, ਪਰ ਦੂਜਿਆਂ ਨੂੰ ਵੇਖ ਕੇ ਸੜਿਆ ਨਾ ਕਰ, ਦੂਜਿਆਂ ਦੀ ਖੁਸ਼ੀ ਦੇ ਵਿੱਚ ਖੁਸ਼ੀ ਮਨਾਉਣਾ ਸਿੱਖ ਲੈ। ਸਾਹਿਬ ਜੀ ਸਮਝਾਉਂਦੇ ਆ, ਕਹਿੰਦੇ ਪ੍ਰਭ ਜੀ ਕੋ ਨਾਮ ਜਪਤ ਮਨ ਚੈਨ। ਕਿਉਂ ਦੁਖੀ ਹੋ ਰਹੇ ਆ? ਕਿਉਂਕਿ ਟੁੱਟੇ ਹੋਏ ਆ। ਜਦੋਂ ਹੀ ਜੁੜ ਗਏ, ਧੁਰੇ ਦੇ ਨਾਲ ਜੁੜ ਗਏ, ਫਿਰ ਉਹਦੇ ਨਾਮ ਨੂੰ ਜਪਦੇ ਆ, ਜ਼ਿੰਦਗੀ ਦੇ ਅੰਦਰ ਚੈਨ ਆ ਜਾਣਾ, ਸੁੱਖ ਆ ਜਾਣਾ, ਸ਼ਾਂਤੀ ਆ ਜਾਣੀ ਆ। ਤੇ ਸਾਹਿਬ ਜੀ ਸਮਝਾਉਂਦੇ ਹੋਣਾ ਉਦੋਂ ਹੀ ਆ ਜਦੋਂ ਮਾਲਕ ਨੂੰ ਜ਼ਿੰਦਗੀ ਦਾ ਆਧਾਰ ਬਣਾ ਲਿਆ, ਉਸ ਅਕਾਲ ਪੁਰਖ ਪਰਮਾਤਮਾ ਨੂੰ ਜ਼ਿੰਦਗੀ ਦੇ ਅੰਦਰ ਵਸਾ ਲਿਆ। ਤੇ ਸਤਿਗੁਰੂ ਜੀ ਸਮਝਾਉਂਦੇ ਆ, ਕਹਿੰਦੇ ਚਾਰੇ ਕੁੰਡਾਂ ਭਾਲ ਕੇ ਆਏ ਪਿਆ ਸ਼ਰਨਾਏ, ਨਾਨਕ ਸੱਚੈ ਪਾਤਸ਼ਾਹ ਡੁੱਬਦਾ ਲਿਆ ਕਢਾਏ। ਕਹਿੰਦੇ ਸਤਿਗੁਰੂ ਜੀ, ਮੈਂ ਵੀ ਇਹਨਾਂ ਵਿਕਾਰਾਂ ਦੀਆਂ ਨਦੀਆਂ ਦੇ ਵਿੱਚ ਡੁੱਬ ਰਿਹਾ, ਮੈਂ ਵੀ ਇਹਨਾਂ ਬੁਰਾਈਆਂ ਦੇ ਵਿੱਚ ਡੁੱਬ ਰਿਹਾ, ਕਿਰਪਾ ਕਰ ਮੈਨੂੰ ਵੀ ਡੁੱਬਦੇ ਨੂੰ ਬਾਂਹ ਫੜ ਕੇ ਕੱਢ ਕੇ ਬਚਾ ਲੈ। ਤੇਰੇ ਅੱਗੇ ਅਰਦਾਸ ਕਰਦਾ, ਰਜੋਈ ਕਰਦਾ, ਬੇਨਤੀ ਕਰਦਾ, ਸੱਚੇ ਪਾਤਸ਼ਾਹ ਡੁੱਬਦਾ ਲਿਆ ਕਢਾਏ, ਮੈਨੂੰ ਵੀ ਵਿਕਾਰਾਂ ਵਿੱਚ ਡੁੱਬਦੇ ਨੂੰ ਬਚਾ ਲਾ। ਮੇਰੀ ਵੀ ਤੇਰੇ ਅੱਗੇ ਰਜੋਈ ਆ, ਅਰਦਾਸ ਆ, ਬੇਨਤੀ ਆ, ਸਤਿਗੁਰੂ ਜੀ ਮੇਰੇ ਤੇ ਵੀ ਕਿਰਪਾ ਕਰ, ਇਹਨਾਂ ਔਗਣਾਂ ਤੋਂ ਮੇਰਾ ਖਹਿੜਾ ਛੁੱਟੇ, ਮੈਂ ਆਪਣੀ ਜ਼ਿੰਦਗੀ ਦੇ ਅੰਦਰ ਗੁਣਾਂ ਦੇ ਨਾਲ ਆਪਣੀ ਜ਼ਿੰਦਗੀ ਨੂੰ ਭਰਪੂਰ ਕਰ ਲਵਾਂ, ਸੰਤੋਖ ਮੇਰੀ ਜ਼ਿੰਦਗੀ ਦੇ ਵਿੱਚ ਆ ਜਾਏ, ਸਬਰ ਮੇਰੀ ਜ਼ਿੰਦਗੀ ਦੇ ਵਿੱਚ ਆ ਜਾਏ। ਫਿਰ ਜਿਹਦੇ ਕੋਲ ਸਬਰ ਆ ਜਾਂਦਾ, ਥੋੜੇ ਦੇ ਵਿੱਚ ਵੀ ਮਾਲਕ ਦਾ ਸ਼ੁਕਰਾਨਾ ਕਰਨਾ ਸਿੱਖ ਜਾਂਦਾ। ਤੇ ਜਿਹਦੇ ਕੋਲ ਸਬਰ ਨਹੀਂ ਆਇਆ, ਲੋਭ ਲਾਲਚ ਦੇ ਵਿੱਚ ਹੀ ਫਸਿਆ ਰਿਹਾ, ਉਹਦੇ ਕੋਲ ਬੜਾ ਕੁਝ ਹੋਵੇ ਫਿਰ ਵੀ ਉਹ ਤੰਗ ਹੀ ਰਹਿੰਦਾ, ਫਿਰ ਵੀ ਉਹ ਲਾਂਭੇ ਦਿੰਦਾ। ਪਰ ਸਤਿਗੁਰੂ ਜੀ ਕਹਿੰਦੇ ਜਿਹਦੇ ਕੋਲ ਸਬਰ ਆ ਗਿਆ, ਸੰਤੋਖ ਆ ਗਿਆ, ਉਹ ਥੋੜੇ ਦੇ ਵਿੱਚ ਵੀ ਮਾਲਕ ਦਾ ਸ਼ੁਕਰ ਕਰਦਾ। ਜਿਹਦੇ ਕੋਲ ਸਬਰ ਨਹੀਂ ਆ, ਸੰਤੋਖ ਨਹੀਂ ਆ, ਉਹ ਬੜਾ ਜ਼ਿੰਦਗੀ ਦੇ ਅੰਦਰ ਕਰਦਾ ਰਹਿੰਦਾ, ਠੱਗੀਆਂ ਬੇਈਮਾਨੀਆਂ ਕਰਦਾ ਰਹਿੰਦਾ, ਪਰ ਉਹ ਕਿਸੇ ਕੰਮ ਨਹੀਂ ਆਉਂਦੀਆਂ। ਸਤਿਗੁਰੂ ਜੀ ਸਮਝਾਉਂਦੇ ਆ, ਕਹਿੰਦੇ ਪਿਆਰਿਆ ਮਾਲਕ ਅੱਗੇ ਅਰਦਾਸ ਕਰ, ਨਾਨਕ ਸੱਚੇ ਪਾਤਸ਼ਾਹ ਡੁੱਬਦਾ ਲਿਆ ਕਢਾਏ। ਪਾਤਸ਼ਾਹ ਸਾਡੇ ਤੇ ਵੀ ਕਿਰਪਾ ਕਰ, ਸਾਨੂੰ ਵੀ ਡੁੱਬਦਿਆਂ ਨੂੰ ਬਚਾ ਲਾ। ਅਸੀਂ ਵੀ ਮਾਲਕ ਅੱਗੇ ਸਦਾ ਰਜੋਈ ਕਰੀਏ, ਬੇਨਤੀ ਕਰੀਏ ਕਿ ਸਤਿਗੁਰੂ ਜੀ ਸਾਡੇ ਤੇ ਵੀ ਰਹਿਮਤ ਕਰ, ਬਖਸ਼ਿਸ਼ ਕਰ, ਤੇਰੇ ਗੁਣਾਂ ਦੇ ਨਾਲ ਸਾਂਝ ਬਣ ਜਾਏ, ਤੇਰੇ ਨਾਮ ਨੂੰ ਸਦਾ ਜ਼ਿੰਦਗੀ ਦੇ ਅੰਦਰ ਧਿਆਉਂਦੇ ਰਹੀਏ, ਜਪਦੇ ਰਹੀਏ, ਜ਼ਿੰਦਗੀ ਦੇ ਵਿੱਚੋਂ ਵਿਕਾਰਾਂ ਨੂੰ, ਬੁਰਾਈਆਂ ਨੂੰ, ਔਗਣਾਂ ਨੂੰ ਦੂਰ ਕਰਕੇ ਗੁਰੂ ਦੇ ਗੁਣਾਂ ਨੂੰ ਆਪਣੇ ਪੱਲੇ ਬੰਨ੍ਹ ਲਈਏ। ਫਿਰ ਸਾਡੀ ਜ਼ਿੰਦਗੀ ਵੀ ਬੜੀ ਸਫਲੀ, ਸੌਖੀ, ਸੁਹਾਵੀ ਹੋ ਸਕਦੀ ਆ। ਫਿਰ ਸਾਡੇ ਵੀ ਲੋਕ ਸੁਖੀਏ ਪਰਲੋਕ ਸਹੇਲੇ, ਨਾਨਕ ਹਰ ਪ੍ਰਭ ਆਪੇ ਮੇਲੇ। ਇੰਨੀਆਂ ਕੁ ਬੇਨਤੀਆਂ ਪ੍ਰਵਾਨ ਕਰਨੀਆਂ, ਵਿਚਾਰਾਂ ਕਰਦਿਆਂ ਅਨੇਕਾਂ ਗਲਤੀਆਂ ਹੋ ਜਾਣੀਆਂ ਸੁਭਾਵਿਕ ਨੇ, ਭੁੱਲ ਚੁੱਕ ਦੀ ਮੁਆਫੀ, ਗੁਰੂ ਦੇ ਬਚਨਾਂ ਨੂੰ ਗੁਰੂ ਦੇ ਜਾਣ ਕੇ ਪੱਲੇ ਬੰਨ੍ਹ ਲੈਣਾ, ਮੇਰੀਆਂ ਗਲਤੀਆਂ ਨੂੰ ਮੇਰੀ ਝੋਲੀ ਵਿੱਚ ਪਾ ਦੇਣਾ। ਪ੍ਰਵਾਨੋ ਫਤਿਹ ਆਖੋ ਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।